ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋ ਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ, ਬਾਈ ਕੋਲ ਦੋ ਕੱਟੀਆਂ ਵਿਕਾਊ ਆ ਭਰਾ। ਠੀਕ ਹੈ ਜੀ, ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਈ ਦਾ ਨੰਬਰ ਲਾਵਾਂਗੇ ਉੱਪਰਲੀ ਸਾਈਡ ਟਾਈਟਲ ਤੇ, ਪਹਿਲਾ ਨੰਬਰ ਬਾਈ ਦਾ ਲੱਗਿਆ ਹੋਊਗਾ। ਜਿਹੜੀ ਆਪਾਂ ਨੰਬਰ ਬੋਲਿਆ ਇਹ ਹੈਗਾ ਆਪਾਂ ਐਡ ਲਾਉਣ ਵਾਲਾ, ਠੀਕ ਹੈ ਨਾ। ਬਾਈ ਦੇ ਨਾਲ ਜਰੂਰ ਕੰਟੈਕਟ ਕਰੋ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਪ੍ਰਵੀਨ ਸਿੰਘ, ਪਿੰਡ ਪੱਖੋਕੀ, ਜ਼ਿਲ੍ਹਾ ਬਰਨਾਲਾ।
ਪਿੰਡ? ਠੀਕ ਹੈ ਜੀ। ਹਾਂਜੀ, ਪਹਿਲਾਂ ਆਪਾਂ ਵੀਡੀਓ ਬਣਾਈ ਆ ਤੁਹਾਡੇ ਦੋ ਤਿੰਨ ਵਾਰ, ਆਪਾਂ ਮਾਲ ਪੈ ਗਿਆ ਆਪਣਾ ਨਾਲ ਦੀ ਨਾਲ?
ਹਾਂ ਹਾਂ, ਮਾਲ ਤਾਂ ਮਿਲਦਾ ਨਹੀਂ, ਵਿਕਣ ਨੂੰ ਤਾਂ ਮਿੰਟ ਲੱਗਦਾ।
ਮਿੰਟ ਲੱਗਦਾ।
ਹਾਂਜੀ।
ਚਲੋ ਠੀਕ ਆ। ਹਾਂ, ਪਹਿਲੀ ਕੱਟੀ ਜਾਣਕਾਰੀ ਦਿਓ ਬਾਈ ਆਪਣੀ।
ਇਹ ਕੱਟੀ ਬਈ ਪੌਣੇ ਕੁ ਦੋ ਸਾਲ ਦੀ ਹੈਗੀ, ਦੰਦੋਂ ਖੀਰੀ ਆ।
ਠੀਕ ਹੈ ਜੀ।
ਤੇ ਬਾਕੀ ਤੁਸੀਂ ਆਪ ਦੇਖ ਲਓ।
ਠੀਕ ਹੈ ਜੀ। ਰੇਟ?
ਰੇਟ ਫੋਨ ਤੇ ਹੋ ਬਈ।
ਰੇਟ ਫੋਨ ਤੇ।
ਹਾਂ, ਬਾਕੀ ਥਣ ਥਣ ਦੇਖੋ ਕੱਟੀ।
ਲੋ ਭਰਾ, ਥਣ ਬਹੁਤ ਸੋਹਣਾ ਲੱਗਿਆ ਕਰਮ ਵਾਲੀ ਨੂੰ। ਲਓ ਜੀ।
ਤੋਰੀਏ?
ਹਾਂਜੀ, ਖੋਲ ਦੋ, ਖੋਲ ਦੋ, ਤੋਰ ਦੋ। ਪਤਲੇ ਪਿੰਡੇ ਦੀ ਹੈ ਭਰਾ, ਚੈੱਕ ਕਰ ਸਕਦੇ ਹੋ। ਕੱਦ ਬੈੱਡ ਸੁੱਖ ਨਾਲ ਕਰਮ ਵਾਲੀ ਦਾ ਸੋਹਣਾ, ਖੀਰੀ ਕੱਟੀ ਆ। ਠੀਕ ਹੈ ਜੀ। ਲਓ ਜੀ, ਲਓ ਜੀ, ਸਿੰਗੀ ਸੁੰਗੀ ਤੁਹਾਡੇ ਸਾਹਮਣੇ ਭਰਾ। ਲਓ ਜੀ, ਤੋਰ ਦੋ ਭਰਾ, ਲੰਮੀ ਤੋਰ ਦੋ। ਲਓ ਜੀ, ਤੋਰ ਤੋਰ ਦੇ। ਲਓ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਮੇਨ ਰੋਡ ਦੇ ਉੱਪਰ ਹੀ ਪਿੰਡ ਇਹ ਪੱਖੋਕੇ ਆ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ। ਵੱਧ ਜਾਣਕਾਰੀ ਬਾਈ ਤੋਂ ਲੈ ਸਕਦੇ, ਬਾਈ ਦਾ ਨੰਬਰ ਸਕਰੀਨ ਤੇ ਉੱਪਰ ਲਾਇਆ ਹੋਊ ਭਰਾ, ਠੀਕ ਹੈ ਨਾ। ਥਣ ਥੁਣ ਕਰਮ ਵਾਲੇ ਦਾ ਬਹੁਤ ਸੋਹਣਾ। ਬਾਕੀ ਫੇਰ ਦੁਬਾਰਾ ਤੁਹਾਨੂੰ ਥਣ ਦਿਖਾ ਦਿੰਦੇ ਆਪਾਂ। ਲਓ ਜੀ, ਚੈੱਕ ਕਰ ਸਕਦੇ ਹੋ। ਹਾਂਜੀ ਬਾਈ, ਦੂਜੀ ਕੱਟੀ ਦੀ ਜਾਣਕਾਰੀ ਦਿਓ ਜੀ।
ਇਹ ਸਾਲ ਕੁ ਦੀ ਹੈ ਬਈ ਕੱਟੀ।
ਸਾਲ ਦੀ ਜੀ?
ਹਾਂ, ਇਹ ਮਾਂ ਥੱਲੇ ਬਹੁਤ ਦੁੱਧ ਸੀਗਾ, ਪੰਦਰਾਂ ਸੋਲਾਂ ਲੀਟਰ ਸੀਗਾ ਬਈ।
ਠੀਕ ਹੈ ਜੀ। ਲੋ ਥਣ ਦੇਖ ਸਕਦੇ ਹੋ ਭਰਾ, ਚਾਰ ਆ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਹੋ। ਹਾਂਜੀ, ਤੋਰ ਦਿਓ ਜੀ ਇਹਨੂੰ ਵੀ। ਤੇ ਰੇਟ ਭਰਾ ਦਾ ਪਹਿਲਾਂ ਹੀ ਦੱਸ ਦਿਓ।
ਇਹਦਾ ਹੀ ਫੋਨ ਤੇ ਹੋ ਬਈ।
ਫੋਨ ਤੇ ਹੋਊਗਾ ਜੀ।
ਹਾਂਜੀ।
ਠੀਕ ਹੈ ਜੀ। ਲੋ ਭਰਾ, ਮਾ ਅੱਛਾ ਜੀ, ਇਧਰ ਨੂੰ ਘੁਮਾ ਦਿਓ ਮਾੜਾ ਫੇਸ, ਫੇਰ ਦਿਖਾ ਦਿਓ ਦੁਬਾਰੇ।
ਇਹ ਸਿੰਗੀ ਸੁੰਗੀ ਬਾਹਲੀ ਚੰਗੀ ਹੈ ਜੀ।
ਤੋਰ ਦੋ ਪਹਿਲਾਂ, ਬਾਅਦ 'ਚ ਦਿਖਾਵਾਂਗੇ ਸਿੰਗੀ ਆਪਾਂ। ਚਲੋ ਜੀ, ਤੋਰ ਦੋ। ਲੋ ਜੀ, ਚੈੱਕ ਕਰ ਸਕਦੇ ਭਰਾ, ਤੋਰਾ ਤਾਰਾ ਕਰਮਾਂ ਵਾਲੀ ਜ਼ਿਆਦਾ ਵੀ ਸੋਹਣਾ, ਸਿੰਗੀ ਸੁੰਗੀ ਬਹੁਤ ਸੋਹਣੀ ਹੈ, ਫੇਸ ਕੁਆਲਿਟੀ। ਹਾਂ ਲਓ ਜੀ, ਫੇਸ ਚੈੱਕ ਕਰ ਸਕਦੇ ਹੋ ਹੁਣ ਤੁਸੀਂ ਚੰਗੀ ਤਰ੍ਹਾਂ। ਠੀਕ ਹੈ ਜੀ। ਰੇਟ ਭਰਾ ਜਾਇਜ਼ ਹੀ ਹੋਣਗੇ ਜੀ?
ਹਾਂ ਹਾਂ, ਰੇਟ ਜਾਇਜ਼।
ਲੋ ਭਰਾ, ਜੇ ਕਿਸੇ ਨੇ ਘੱਟ ਪੈਸੇ ਲਾਉਣੇ ਆ ਤਾਂ ਛੋਟੀ ਕੱਟੀ ਲੈ ਜਾ ਸਕਦਾ, ਕੁਆਲਿਟੀ ਦੀ ਕੱਟੀ ਆ ਬਾਈ ਕੋਲ, ਫੇਸ ਕੁਆਲਿਟੀ ਦੇਖ ਸਕਦੇ ਹੋ ਤੁਸੀਂ। ਤੇ ਵੱਡੀ ਕੱਟੀ ਵੀ ਕਰਮਾਂ ਵਾਲੀ ਸੋਹਣੀ ਆ ਤੇ ਪਤਲੇ ਪਿੰਡੇ ਦੀ ਹੈ ਨਾ। ਲਓ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay bye.